ਰਾਤ ਸਾਡੇ ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਵਿੱਚ ਇੱਕ ਵਿਅਕਤੀ ਦਾ ਕਤਲ ਹੋਇਆ ਹੈ, ਜੋ ਕਿ ਉਸ ਦੇ ਬੇਟੇ ਵੱਲੋਂ ਹੀ ਕੀਤਾ ਗਿਆ। ਉਹ 4-5 ਸਾਲ ਤੋਂ ਦਿਮਾਗੀ ਨਸ਼ੇ ਕਾਰਨ ਹਾਲਤ ਉਹਦੇ ਬੇਟੇ ਦੀ ਠੀਕ ਨਹੀਂ ਸੀ ਤੇ ਰਾਤ ਉਹਨੇ ਪਤਾ ਨਹੀਂ ਕੀ ਗੱਲ ਹੋਈ, 8 ਕੁ ਵਜੇ ਦੇ ਕਰੀਬ ਕੋਈ ਲੱਕੜਾਂ ਚਰਾਈਆਂ ਸੀ, ਉਹ ਲੱਕੜ ਚੱਕ ਕੇ ਉਹਦੇ ਸਿਰ ਵਿੱਚ ਮਾਰ ਕੇ ਤੇ ਉਸ ਦਾ ਆਪਦੇ ਪਿਤਾ ਦਾ ਕਤਲ ਕਰ ਦਿੱਤਾ।
ਤੇ ਬਾਈ ਜੀ, ਮ੍ਰਿਤਕ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ ਜੀ?
ਮ੍ਰਿਤਕ ਦੀ ਉਮਰ 50 ਤੋਂ 60 ਸਾਲ ਦੇ ਵਿਚਕਾਰ ਸੀ।
ਜੀ, ਕੀ ਨਾਮ ਹੈ ਬਾਈ ਤੁਹਾਡਾ?
ਪਰਮਿੰਦਰ ਸਿੰਘ ਜੀ।
ਜਿਹੜੀ ਰਾਤ ਘਟਨਾ ਵਾਪਰੀ ਆ ਤੇ ਕੀ ਨਾਮ ਸੀ ਉਹਨਾਂ ਦਾ ਮ੍ਰਿਤਕ ਦਾ?
ਮੇਰੇ ਫਾਦਰ ਦੀ ਸੀਗੀ, ਪਰਮਜੀਤ ਸਿੰਘ ਸੀਗੀ, ਸਨ of Mandir Singh ji.
ਅੱਛਾ, ਕੀ ਗੱਲਬਾਤ ਹੋਈ ਹੈ ਰਾਤ?
ਗੱਲਬਾਤ ਜਿਹੜਾ ਮੇਰਾ ਬ੍ਰਦਰ ਆ, ਉਹ 10 ਸਾਲ ਤੋਂ ਕੋਈ ਅਪਸੈਟ ਆ। ਤੇ ਅਪਸੈਟ ਕਾਰਨ ਘਰੇ ਕੋਈ ਨਹੀਂ ਸੀ, ਬੁੜੀਆਂ ਸੀਗੀਆਂ ਘਰੇ। ਗਾਲੀ ਗਲੋਚ ਕਰਦਾ ਸੀਗਾ, ਡੈਡੀ ਰੋਕਣ ਦੀ ਕੋਸ਼ਿਸ਼ ਕਰਦਾ ਸੀ ਗਾਲਾਂ ਤੋਂ ਤੇ ਉਹਦੇ ਗਲ ਪੈ ਗਿਆ ਤੇ ਉਹਦਾ ਸਿਰ ਪਾੜਤਾ ਉਹਦੇ। ਕੋਈ ਬਹੁਤ ਵਾਰ ਕੀਤੇ ਸਿਰ ਤੇ, ਜਮਾਂ ਲਹੂ ਲੁਹਾਨ ਕਰਤਾ, ਸਿਰ ਪਾੜਤਾ ਉਹਦਾ।
ਕਿੰਨੀ ਉਮਰ ਸੀ ਫਾਦਰ ਸਾਹਿਬ ਦੀ ਤੁਹਾਡੇ?
ਉਹ ਸੀਗੀ 57 ਸਾਲ ਦੀ।
ਅੱਛਾ, ਤੇ ਇਹ ਜਿਹੜਾ ਤੁਹਾਡਾ ਬ੍ਰਦਰ ਸੀਗਾ, ਕਿੰਨੇ ਕੁ ਟਾਈਮ ਤੋਂ ਇਹ ਪ੍ਰੋਬਲਮ 'ਚ ਸੀਗਾ?
ਇਹ 10 ਸਾਲ ਤੋਂ ਪ੍ਰੋਬਲਮ ਸੀਗੀ, 10 ਸਾਲ ਹੋ ਗਏ ਜੀ।
ਜਿਹੜਾ ਕੋਰਟ 'ਚ ਮਰਡਰ ਹੋਇਆ ਸੀ, ਕੀ ਕਾਰਨ ਬਣਿਆ ਮਰਡਰ ਦਾ?
ਇਹ ਕੋਟ ਸੁਖੀਏ ਦੇ ਵਿੱਚ ਪਰਮਜੀਤ ਸਿੰਘ ਨਾਂ ਦੇ ਬੰਦੇ ਦਾ ਕਤਲ ਹੋਇਆ। ਇਹ ਕਤਲ ਉਹਦੇ ਲੜਕੇ ਪ੍ਰਗਟ ਸਿੰਘ ਵੱਲੋਂ ਹੀ ਕੀਤਾ ਗਿਆ, ਜੋ ਇਹ ਪਰਚਾ ਮਰਨ ਵਾਲੇ ਪਰਮਜੀਤ ਕੌਰ ਦੀ ਪਤਨੀ ਦੇ ਬਿਆਨ ਤੇ ਦਰਜ ਹੋਇਆ, ਜਿਸ ਨੇ ਆਪਣੇ ਬਿਆਨ 'ਤੇ ਦੱਸਿਆ ਕਿ ਉਹਦਾ ਵੱਡਾ ਲੜਕਾ ਪ੍ਰਗਟ ਸਿੰਘ, ਜਿਹਦੀ ਉਮਰ ਕਰੀਬ 35-36 ਸਾਲ ਹੈ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਕਰੀਬ 10 ਸਾਲ ਤੋਂ ਉਹਦੀ ਦਵਾਈ ਚੱਲਦੀ ਹੈ ਤੇ ਉਹ ਰਾਤ ਨੂੰ ਜਦੋਂ ਘਰੇ ਉਹ ਬੈਠੇ ਗੱਲਾਂ ਕਰ ਰਹੇ ਸੀ ਤੇ ਬਾਹਰੋਂ ਕਿਤੋਂ ਆਇਆ ਤੇ ਆ ਕੇ ਉਹਨਾਂ ਨਾਲ ਮਾੜਾ ਚੰਗਾ ਬੋਲਣ ਲੱਗ ਗਿਆ, ਜਿਸ ਤੋਂ ਤਾਂ ਕੇ ਇਹਨਾਂ ਦੀ ਆਪਸੀ ਜਿਹੜੀ ਗਰਮ ਹੋਈ ਹੈ ਗੱਲਬਾਤ, ਉਹਨੇ ਘਰੋਂ ਪਿਆ ਟੰਬਾ ਚੱਕ ਕੇ ਆਪਣੇ ਪਿਓ ਦੇ ਸਿਰ 'ਤੇ ਦੋ ਤਿੰਨ ਵਾਰ ਕੀਤੇ, ਜਿਸ ਕਾਰਨ ਉਹਦਾ ਪਿਓ ਲਹੂ ਲੁਹਾਨ ਹੋ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਹੁਣ ਸਰ ਫਰਦਰ ਕੀ ਕਾਰਵਾਈ ਕੀਤੀ ਜਾਵੇ?
ਜੋ ਹੁਣ ਉਹ ਘਰੋਂ ਫਰਾਰ ਹੋ ਗਿਆ ਸੀ, ਪ੍ਰਗਟ ਸਿੰਘ ਨੂੰ ਫੜਨ ਲਈ ਟੀਮਾਂ ਭੇਜੀਆਂ ਗਈਆਂ ਤੇ ਛੇਤੀ ਇਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਬਣਦੀ ਕਾਰਵਾਈ ਅਗਲੀ ਕੀਤੀ ਜਾਏਗੀ।